ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਆ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇਹ ਨੇ ਆਪਣੇ ਮਹਿਕਦੀਪ ਸਿੰਘ ਮਾਨ।
ਕਿਵੇਂ ਹੋ ਸਾਰੇ?
ਤੇ ਸਾਡਾ ਛੋਟਾ ਨਾਮ ਆ ਦੋਵਾਂ ਦਾ ਟੌਮ ਜੈਰੀ, ਕਿਉਂਕਿ ਸਾਡੀ ਟੌਮ ਜੈਰੀ ਵਾਲੀ ਯਾਰੀ ਹੈ। ਅਸੀਂ ਦੋਨੇ ਟੋਕਾ ਟੋਕੀ, ਰੋਕਾ ਰਾਕੀ ਸਭ ਕਰਦੇ ਰਹਿੰਦੇ ਆ, ਲੜ ਵੀ ਪੈਂਦੇ ਆ, ਮੋਹ ਵੀ ਕਰ ਲੈਂਦੇ ਆ, ਸਭ ਕੁਝ ਕਰਦੇ ਆ। ਸੋ ਦੀਪੂ ਆਇਆ ਹੁਣ ਯੂਨੀਵਰਸਿਟੀ ਚੋਂ, ਉਦੋਂ ਬਾਅਦ ਬਣਾਵਾਂਗੇ ਅਸੀਂ ਕੱਪੜਿਆਂ ਵਾਲੀਆਂ ਵੀਡੀਓ। ਤੇ ਹੁਣ ਸਾਡੇ ਕੋਲੇ ਸੀਗਾ 20 ਤੋਂ 25 ਮਿੰਟ ਟਾਈਮ। ਮੈਂ ਆਖਿਆ ਵੀ ਆਪਾਂ ਬਣਾਉਣੇ ਆ ਹੁਣ ਵੀਡੀਓ ਤੇ ਥੋੜ੍ਹੀਆਂ ਬਹੁਤੀਆਂ ਤੁਹਾਡੇ ਨਾਲ ਗੱਲਾਂ ਕਰਦੇ ਆ। ਹਾਂ ਵੀ ਟੌਮ, ਥੋੜ੍ਹੀ ਬਹੁਤੀ ਗੱਲ ਤਾਂ ਕਰ ਕਸਟਮਰਾਂ ਨਾਲ, ਕੋਈ ਨਵੀਂ ਤਾਜ਼ੀ ਸੁਣਾ।
ਕੀ ਸੁਣਾਵਾਂ, ਦੱਸੋ?
ਕੁਛ ਵੀ ਸੁਣਾ।
ਮੈਂ ਤਾਂ ਸਮਝ ਨਹੀਂ ਆਉਣੀ।
ਕਿਉਂ ਨਹੀਂ ਸਮਝ ਆਉਣੀ? ਸੁਣਾ।
ਦੱਸੋ ਵੀ ਸਹੀ ਕੋਈ ਚੀਜ਼, ਪੁੱਛੋ।
ਕਿਉਂ, ਤੂੰ ਤਾਂ ਯੂਟਿਊਬਰ ਬਣਨ ਨੂੰ ਫਿਰਦਾ, ਗੱਲ ਤਾਂ ਤੈਨੂੰ ਕਰਨੀ ਨਹੀਂ ਆਉਂਦੀ।
ਸਾਰੇ ਟੌਪਿਕ ਜਿੰਨੇ ਮੈਨੂੰ ਪਤਾ ਹੁੰਦੇ ਉਹਨੂੰ ਦੇ ਤਾਂ ਇੰਨਾ।
ਕੀ ਪਤਾ ਕੀ ਦੇਈ ਜਾਂਦਾ।
ਕੁਛ ਟੌਪਿਕ ਨਵੇਂ ਹੀ ਦਿੱਤੇ ਆ।
ਲੈ, ਹਵਾ ਮਾਰਦਾ। ਜਿਹੜਾ ਸਾਡਾ ਟੌਮ ਆ ਨਾ ਜੀ, ਇਹ ਹੁਣੀ ਆਇਆ ਉੱਥੋਂ ਯੂਨੀਵਰਸਿਟੀ ਚੋਂ, ਥੋੜਾ ਥਕੇਵਾਂ ਮਹਿਸੂਸ ਕਰੀ ਜਾਂਦਾ ਵਿਚਾਰਾ, ਕੀ ਕਰੇ। ਇਹ ਵੀ ਅੱਧਾ ਕਬੀਲਦਾਰ ਬਣਿਆ ਬੈਠਾ ਮੇਰੇ ਨਾਲ, ਮੇਰੇ ਗਲ ਤਾਂ ਪਈ ਹੋਈ ਹੈ ਕਬੀਲਦਾਰੀ ਦਾ ਢੋਲ, ਤੇ ਇਹਦੇ ਗਲ ਵੀ ਪੈ ਚੱਲੀ ਹੈ ਜਦੋਂ ਇਹਨੂੰ ਮੇਰੇ ਨਾਲ ਕੰਮ ਕਰਾਉਣਾ ਪੈਂਦਾ ਵਿਚਾਰੇ ਨੂੰ। ਸੁਸਤੀ ਦਾ ਮਾਲ ਦੇਖ। ਹੇ ਸੁਸਤ।
ਮੇਰਾ ਤਾਂ ਜੀ ਕਰਦਾ ਰਜਾਈ ਨੱਪ ਕੇ ਸੌਂ ਜਾ।
ਰਜਾਈ ਨੱਪ ਕੇ ਸੌਂ ਜਾ, ਸ਼ਰਮ ਤਾਂ ਨਹੀਂ ਆਉਂਦੀ? ਪੋਹ ਮਾਘ ਦਾ ਮਹੀਨਾ ਬਣਿਆ ਰਜਾਈ ਦਾ। ਦੀਪੂ, ਚਾਹ ਪਈ ਆ, ਗਰਮ ਕਰਕੇ ਦੇਵਾਂ? ਸੁਸਤੀ ਲਹਿ ਜੂ ਤੇਰੀ।
ਕੁਛ ਖਾਣ ਨੂੰ ਭੁੱਖ ਲੱਗੀ ਪਈ ਆ।
ਕੁਛ ਖਾਣ ਨੂੰ ਕੀ ਮੰਗਦਾ ਭਰਾਵਾ, ਕਬੀਲਦਾਰ ਬੰਦੇ ਆ, ਕੀ ਲਿਆ ਕੇ ਦੇਈਏ ਤੈਨੂੰ? ਦੇਖੋ ਜੀ, ਜੇ ਚਾਹ ਦਾ ਨਾਂ ਲੈਤਾ ਤਾਂ ਕੁਛ ਖਾਣ ਨੂੰ ਮੰਗਦਾ। ਕਬੀਲਦਾਰੀ ਨਾ ਪਈ ਦੀਪੂ ਦੇ ਗਲ, ਖਾਣ ਨੂੰ ਮੰਗੂ ਕਿ ਤਾਂ ਜੀ ਜਾਣਦਾ। ਕੱਦੂ ਸਸਤੇ ਆ ਜੀ, ਹੁਣ ਤਾਂ ਕੱਦੂ ਖਾਇਆ ਕਰਾਂਗੇ ਨਾ, ਸਿਹਤ ਨੂੰ ਚੰਗੇ ਆ, ਨਾਲੇ ਸਿਹਤ ਬਣਦੀ ਰਹਿੰਦੀ ਹੈ। ਤੁਸੀਂ ਦੱਸੋਗੇ ਵੀ ਆਪਦੀ ਲਾਈਫ ਦੀਆਂ ਸਟੋਰੀਆਂ ਪਾਉਂਦੀ ਹੁੰਦੀ ਸੀ ਤੇ ਗਾਹਾਂ ਕੁਛ ਆਪਦੀ ਲਾਈਫ ਬਾਰੇ ਦੱਸਿਆ ਨਹੀਂ। ਹੁਣ ਉਦੋਂ ਗਾਹਾਂ ਕੀ ਦੱਸਣਾ, ਮੋਟਾ ਮੋਟਾ ਤੁਹਾਨੂੰ ਸਾਰਾ ਦੱਸਿਆ ਹੋਇਆ ਜੀ ਵੀ ਕੀ ਮੇਰੇ ਤੇ ਬੀਤੀ ਆ, ਕੀ ਸਭ ਕੁਝ ਤੁਹਾਨੂੰ ਦੱਸਿਆ ਹੋਇਆ ਮੈਂ। ਬਸ ਹੁਣ ਲਾਈਫ ਦੀ ਸਟੋਰੀ ਇਦੂੰ ਗਾਹਾਂ ਚੱਲੀ। ਦੀਪੂ ਵਰਗੇ ਵੱਡੀਆਂ ਕਲਾਸਾਂ 'ਚ ਹੋ ਗਏ, ਮੇਰਾ ਸਾਥ ਦੇਣ ਲੱਗ ਗਏ, ਆਪਾਂ ਨੂੰ ਸਹਾਰੇ ਦੀ ਲੋੜ ਸੀ, ਦੋਨੇ ਬੱਚੇ ਆਪਣੇ ਸਹਾਰਾ ਬਣਨ ਲੱਗ ਗਏ, ਆਪਣੀ ਜ਼ਿੰਦਗੀ ਹੈ ਜਿਹੜੀ ਵਧੀਆ ਹੋਣ ਲੱਗ ਗਈ। ਬਿਮਾਰੀਆਂ ਬਮੂਰੀਆਂ ਨਾਲ ਵੀ ਲੜ ਲਏ, ਲੋਕਾਂ ਨਾਲ ਵੀ ਲੜ ਲਏ, ਸਾਰਾ ਕੁਝ ਲੜ ਲੁੜ ਕੇ ਪਰਮਾਤਮਾ ਨੇ ਆਪਣੀ ਸੁਣ ਲਈ।
ਆਪਾਂ ਅੱਗੇ ਵਧਣ ਲੱਗ ਗਏ ਤੇ ਅੱਜ ਮੇਰੀ ਲਾਈਫ ਬਹੁਤ ਵਧੀਆ, ਬਹੁਤ ਸੌਖੀ ਹੈ। ਮੈਂ ਦੋ ਵਕਤ ਦੀ ਰੋਟੀ ਪਰਮਾਤਮਾ ਨੇ ਸੌਖੀ ਦਿੱਤੀ ਹੋਈ ਹੈ। ਨਾ ਆਪਾਂ ਵੀਰੇ ਕਿਸੇ ਦਾ ਲੈਣਾ, ਨਾ ਦੇਣਾ, ਨਾ ਆਪਾਂ ਕਿਸੇ ਦੇ ਪੈਸੇ ਦੇਣੇ ਆ ਤੇ ਨਾ ਹੀ ਆਪਣੇ ਕੋਲੇ ਆ। ਬਸ ਆਪਾਂ ਠੀਕ ਆ ਵੀ ਆਪਣੀ ਕਬੀਲਦਾਰੀ ਹੈ ਜਿਹੜੀ ਵਧੀਆ ਸੈੱਟ ਆ। ਅਕਾਲ ਪੁਰਖ ਵਾਹਿਗੁਰੂ ਨੇ ਆਪਾਂ ਨੂੰ ਵਧੀਆ ਸੱਤ ਬਖਸ਼ੀ ਹੋਈ ਹੈ। ਗੁੜੀਆ ਪੜ੍ਹ ਗਈ ਆਪਣੀ ਵਧੀਆ, MBA ਕਰਕੇ ਚੰਡੀਗੜ੍ਹ ਜੋਬ ਕਰੀ ਜਾਂਦੀ ਆ ਤੇ ਦੀਪੂ ਦੀ ਲਾ ਕੰਪਲੀਟ ਹੋਣ ਵਾਲੀ ਹੈ। ਆਪਾਂ ਹੁਣ ਆਪਦੀਆਂ ਜਿਹੜੀਆਂ ਜ਼ਿੰਦਗੀ ਦੀਆਂ ਮੌਜਾਂ ਮਾਣਾਂਗੇ, ਕਿਉਂਕਿ 45, ਦੀਪੂ ਥੋੜ੍ਹੀ ਗਰਮ ਜ਼ਿਆਦਾ ਹੋ ਗਈ।
ਜੀ ਸਰ।
45 46 ਸਾਲ ਦੀ ਵੀਰੇ ਆਪਣੀ ਉਮਰ ਹੋ ਗਈ, 60 ਤੇ ਕੋਈ ਮਸਾਂ ਜਾਂਦਾ। ਜਿਹੜੇ 10 15 ਸਾਲ ਆਪਣੇ ਹੈਗੇ ਆ, ਨਜ਼ਾਰੇ ਦੇ ਕੱਢਾਂਗੇ। ਨਾ ਹੁਣ ਟੈਨਸ਼ਨ ਆਪਾਂ ਲੈਣੀ ਆ, ਨਾ ਕਿਸੇ ਨੂੰ ਟੈਨਸ਼ਨ ਦੇਣੀ ਆ। ਇਕੱਲੇ ਆਏ ਆ ਤੇ ਇਕੱਲਿਆਂ ਨੇ ਜਾਣਾ। ਨਾ ਫਿਕਰ ਅੱਜ ਕਰੀਏ, ਨਾ ਕੱਲ੍ਹ ਕਰੀਏ, ਨਾ ਸੀ ਕਿਤੇ ਫਿਕਰ ਨਾ ਕਰੀਏ। ਜੋ ਜ਼ਿੰਦਗੀ 'ਚ ਹੈਗਾ ਵਧੀਆ ਜੀ, ਜੋ ਪਰਮਾਤਮਾ ਦੇ ਰਿਹਾ ਉਹ ਵੀ ਵਧੀਆ, ਜੋ ਕਰ ਰਿਹਾ ਉਹ ਵੀ ਵਧੀਆ। ਦੋ ਵਕਤ ਦੀ ਰੋਟੀ ਆਪਾਂ ਨੂੰ ਸੌਖੀ ਮਿਲ ਰਹੀ ਹੈ। ਜੱਗ ਇੱਥੇ ਰਾਜੇ ਰਾਣੇ ਨਹੀਂ ਰਾਣੇ ਰਾਜੇ ਨਹੀਂ ਜਿੱਤ ਸਕੇ ਤੇ ਆਪਾਂ ਕਿਹੜੇ ਬਾਗ ਦੀ ਮੂਲੀ ਆ। ਆਹ ਆਪਣਾ ਚਾਹ ਵਾਲਾ ਪਾਣੀ ਹੈ ਜੀ। ਵੈਸੇ ਅਸੀਂ ਪਿੱਤਲ ਦਾ ਡੋਂਗਾ ਵਰਤਦੇ ਹਾਂ, ਪਰ ਮੈਥੋਂ ਸਮਾਰ ਕੇ ਮਾਂਜਿਆ ਨਹੀਂ ਜਾਂਦਾ ਇਹ ਵਿਚਾਰਾ, ਕਿਉਂਕਿ ਥੋੜ੍ਹਾ ਜਿਹੀਆਂ ਬਿਮਾਰੀਆਂ ਬਾਹਲੀਆਂ ਪਈਆਂ ਕਰਕੇ ਨਾ, ਮਤਲਬ ਜਿਵੇਂ ਕਹਿ ਦਿੰਦੇ ਵੀ ਸਿਹਤ ਆ ਜਿਹੜੀ ਉਹ ਵੀਕ ਹੀ ਹੈ, ਕਮਜ਼ੋਰ ਹੈ। ਵੀ ਜਿਵੇਂ ਅੱਗੇ ਜ਼ੋਰ ਜ਼ਾਰ ਵਾਲੇ ਕੰਮ ਸੀ, ਵਧੀਆ ਭਾਂਡੇ ਸ਼ੌਂਕ ਨਾਲ ਮਾਂਜਦੇ ਸੀ, ਉਹ ਕੰਮ ਨਹੀਂ ਹੈਗਾ ਹੁਣ। ਹੁਣ ਤਾਂ ਜੀ ਟਾਈਮ ਪਾਸ ਹੈ, ਪਰ ਉਹ ਵੀ ਵਧੀਆ ਵੀ ਚੱਲ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਹ ਤਾਂ ਦਿੱਤੇ ਹੋਏ ਆ ਨਾ। ਆਹ ਦੇਖ ਆਪਣੀ ਨਿੱਕੀ ਜਿਹੀ ਬਾੜੀ ਹੈ, ਇਹਦੇ ਵਿੱਚ ਨਾ ਆਹ ਲੱਗੇ ਹੋਏ ਨਿੱਕੇ ਨਿੱਕੇ ਬੂਟੇ ਜੇ। ਆਹ ਗੁਲਾਬ ਦਾ ਬੂਟਾ, ਉਹ ਕੱਦੂਆਂ ਦੀ ਬੱਲ ਹੈ, ਇਹ ਉਹ ਖੜਾ ਖੂੰਜੇ 'ਚ ਪਤਾ ਨਹੀਂ ਉਹ ਦਿਸ ਰਿਹਾ, ਉਹ ਉਹਦਾ ਬੂਟਾ ਕੀ ਕਹਿੰਦੇ ਆ ਉਹਨੂੰ, ਕੜੀ ਪੱਤਾ। ਆਹ ਬੂਟੇ ਆਪਾਂ ਲਵਾਏ ਆ ਉਹਦੇ ਮਾਲੀ ਤੋਂ। ਮੈਨੂੰ ਬਹੁਤ ਸ਼ੌਂਕ ਹੈ ਪੌਦੇ ਲਾਉਣ ਦਾ, ਬਹੁਤ ਜ਼ਿਆਦਾ ਸ਼ੌਂਕ ਹੈ। ਬਹੁਤ ਪਿਆਰ ਕਰਦੀ ਹਾਂ ਮੈਂ ਹਰੇ ਬਾਈ ਨੂੰ, ਪਸ਼ੂਆਂ ਨੂੰ, ਜਾਨਵਰਾਂ ਨੂੰ, ਸਾਰਿਆਂ ਨੂੰ। ਆਹ ਦੇਖੋ ਜੀ, ਆਹ ਆਪਣਾ ਪਾਮ ਹੈ। ਪਾਮ ਦੇ ਨਾਲ ਦੋ ਕੁ ਮਨੀ ਪਲਾਂਟ ਲਾਏ ਆ। ਕਿ ਆਪਣਾ ਮਨੀ ਪਲਾਂਟ ਵੀ ਵਿਚਾਰਾ ਮੱਚ ਗਿਆ ਸੀ ਜੀ। ਜਿਹੜੀ ਹੁਣ ਮੇਰੀ ਲਾਈਫ ਹੈ ਵੀਰੇ, ਬਹੁਤ ਵਧੀਆ ਚੱਲ ਰਹੀ ਹੈ। ਦੀਪੂ ਬੇਟੀ ਬਹੁਤ ਮੇਰਾ ਸਾਥ ਦਿੰਦੇ ਆ, ਮੇਰਾ ਖਿਆਲ ਰੱਖਦੇ ਆ, ਮੈਨੂੰ ਕਿਸੇ ਚੀਜ਼ ਦੀ ਲੋੜ ਆ ਪੂਰੀ ਕਰ ਦਿੰਦੇ ਆ, ਮੇਰੇ ਬਿਨਾਂ ਕਹੇ ਗੱਲਾਂ ਸਮਝ ਜਾਂਦੇ ਵੀਰੇ। ਹੋਰ ਆਪਾਂ ਨੂੰ ਕੀ ਚਾਹੀਦਾ? ਰੱਬ ਦੇ ਲੜ ਲੱਗੇ ਆ ਜੀ, ਬਾਣੀ ਪੜ੍ਹ ਲਈਦੀ ਆ।
ਜਿੰਨਾ ਟਾਈਮ ਹੁੰਦਾ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਸੁਖਮਨੀ ਸਾਹਿਬ ਲਾ ਲੈਂਦੇ ਹਾਂ, ਰਹਿਰਾਸ ਸਾਹਿਬ ਲਾ ਲੈਂਦੇ ਹਾਂ। ਠੀਕ ਹੈ ਜੀ। ਐਤਕੀ ਮੈਂ ਮਾੜੇ ਕਰਮ ਵਾਲੀ ਸੰਗਰਾਂਦ 'ਤੇ ਜਾ ਨਹੀਂ ਸਕੀ, ਕਿਉਂਕਿ ਜੀ ਨੌਵੇਂ ਪਾਤਸ਼ਾਹ ਦਾ ਗੁਰੂ ਘਰ ਜਿਹੜਾ ਗੁਰਦੁਆਰਾ ਆਪਣੇ ਮੌੜ ਕਲਾਂ ਨਾ, ਵੇਖਣ ਯੋਗ ਗੁਰਦੁਆਰਾ, ਬਟ ਥੋੜ੍ਹਾ ਦੂਰ ਪੈਂਦਾ ਵੀ ਤੁਰ ਕੇ ਜਾਣਾ। ਅੱਗੇ ਜਿੱਥੇ ਅਸੀਂ ਪਹਿਲਾਂ ਰਹਿੰਦੇ ਸੀ ਉਹ ਤਾਂ ਨੇੜੇ ਪੈਂਦਾ ਸੀਗਾ, ਉੱਥੋਂ ਮੈਂ ਤੁਰ ਕੇ ਵਗ ਜਾਂਦੀ ਸੀ। ਹੁਣ ਨਹੀਂ ਜਾਇਆ ਜਾਂਦਾ ਜੀ, ਹੁਣ ਥੋੜ੍ਹਾ ਜਿਹਾ ਨਾ ਵੀ ਥੱਕ ਜਾਂਦੀ ਹਾਂ। ਗਰਮੀ ਤਾਂ ਮੈਂ ਵੈਸੇ ਵੀ ਮੇਰੀਆਂ ਪਤਾ ਨਹੀਂ ਦਵਾਈਆਂ ਹੀ ਇੰਨੀਆਂ ਲੱਗੀਆਂ ਜੀ, ਗਰਮੀ ਤਾਂ ਮੈਂ ਵੈਸੇ ਵੀ ਤੁਰ ਨਹੀਂ ਸਕਦੀ, ਵੀ ਗਰਮੀ ਦੇ ਵਿੱਚ ਮੈਂ ਤੁਰ ਕੇ ਨਹੀਂ ਜਾ ਸਕਦੀ। ਮੇਰੇ ਤਾਂ ਐਂ ਲੱਗਦਾ ਵੀ ਦੌਰਾ ਪਊਗਾ, ਵੀ ਬਾਹਲੀ ਦਵਾਈ ਮੇਰੀ ਖਾਧੀ ਹੋਈ ਹੈ ਜੀ। ਵੀ 15 ਤੋਂ 16 ਸਾਲ ਮੈਂ ਅਲਸਰ ਦੀ ਦਵਾਈ ਖਾਈ ਗਈ ਹਾਂ, 14 ਤੋਂ 15 ਖਾਧੀ ਹੈ। ਅਤੇ ਤਾਂ ਕਰਕੇ ਵੀਰੇ ਧੁੱਪ 'ਚ ਨਹੀਂ ਹੋਇਆ ਜਾਂਦਾ, ਘਬਰਾਹਟ ਨਹੀਂ ਝੱਲਿਆ ਜਾਂਦਾ। ਵੀ ਗਰਮੀ 'ਚ ਤਾਂ ਮੇਰਾ ਸਹੀ ਪੁੱਛੋ ਨਾ ਕਿਤੇ ਜਾਣ ਨੂੰ ਜੀਅ ਕਰੇ, ਕਿਉਂਕਿ ਗਰਮੀ ਦੇ ਵਿੱਚ ਫਿਰ ਆਪਾਂ ਨੂੰ ਕੱਪੜਾ ਲੀੜਾ ਪਾਉਣਾ ਪੈਂਦਾ ਵਧੀਆ, ਫਿਰ ਆਪਾਂ ਕਿਤੇ ਜਾਂਦੇ ਹਾਂ ਤਾਂ ਉਹ ਚੀਜ਼ਾਂ ਮੈਥੋਂ ਹੁੰਦੀਆਂ ਨਹੀਂ ਜੀ। ਮੈਂ ਤਾਂ ਸਿੰਪਲ ਰਹਿ ਕੇ ਰਾਜੀ ਹਾਂ, ਜਮੈਨ ਘਸੇ ਪੁਰਾਣੇ ਕੱਪੜੇ ਪਾ ਕੇ ਰਾਜੀ ਹਾਂ। ਗਰਮੀ 'ਚ ਤਾਂ ਮੇਰਾ ਜਲੂਸ ਨਿਕਲਿਆ ਰਹਿੰਦਾ, ਪਜਾਮਾ ਅੱਡ ਦਾ ਹੁੰਦਾ ਜੀ, ਕਮੀਜ਼ ਅੱਡ ਦਾ ਹੁੰਦਾ, ਬਟ ਕਿਉਂਕਿ ਮੈਂ ਆਪਦੀ ਜਾਨ ਸੌਖੀ ਰੱਖਣ ਨੂੰ ਭਾਲਦੀ ਹੁੰਦੀ ਹਾਂ। ਇਹ ਗੱਲ ਸੱਚ ਆ, ਚਾਹੇ ਮੈਂ ਹੱਸਦੀ ਰਹਿੰਦੀ ਹਾਂ ਤੁਹਾਡੇ ਨਾਲ, ਵਧੀਆ ਟਾਈਮ ਸਪੈਂਡ ਕਰਦੀ ਹਾਂ, ਤੁਹਾਡੇ ਨਾਲ ਗੱਲਾਂ ਕਰਨੀਆਂ ਵਧੀਆ ਲੱਗਦੀਆਂ, ਅਤੇ ਪਰ ਮੇਰੇ 'ਚ ਜਾਨ ਨਹੀਂ ਹੈਗੀ ਜੀ। ਮੈਂ ਤੁਹਾਨੂੰ ਸਹੀ ਦੱਸਾਂ ਵੀ ਦੀਪੂ ਨੂੰ ਸਮਝਾਉਂਦੀ ਹਾਂ ਵੀ ਤੂੰ ਵਿਆਹ ਕਰਾ ਲਾ, ਇਹ ਨਹੀਂ ਮੰਨਦਾ ਹਜੇ। ਇਹ ਕਹਿੰਦਾ ਵੀ ਮੇਰਾ ਜਿੰਨਾ ਚਿਰ ਕੁਛ ਬਣਦਾ ਨਹੀਂ, ਮੈਂ ਤਾਂ ਕਚਹਿਰੀਆਂ 'ਚ ਬੈਠੂੰਗਾ, ਮੈਂ ਤਾਂ ਫਲਾਨਾ ਕਰੂੰ। ਇਹ ਭੱਜ ਲੈਂਦਾ ਵਿਆਹ ਤੋਂ। ਮੈਨੂੰ ਆਖਿਆ ਵਿਆਹ ਕਰਾ ਲਾ, ਮੈਨੂੰ ਮਾੜਾ ਮੋਟਾ ਸੁੱਖ ਹੋ ਜਾਏ ਵੀ ਰੋਟੀ ਤਾਂ ਪੱਕੀ ਮਿਲ ਜਾਇਆ ਕਰੂਗੀ। ਵੀ ਹੁਣ ਮੈਨੂੰ ਸਾਰਾ ਕੁਛ ਖੁਦ ਨੂੰ ਕਰਨਾ ਪੈਂਦਾ, ਵੇਲਾ ਕਵੇਲਾ ਕਈ ਵਾਰੀ ਹੋਟਲ ਤੋਂ ਫੜ ਕੇ ਲਿਆਉਣੀ ਪੈਂਦੀ ਹੈ। ਇਹ ਨਹੀਂ ਮੰਨਦਾ ਜੀ, ਕੀ ਕਰਾਂ ਮੈਂ? ਆਖੂਗਾ ਮੈਂ ਕੰਮ ਕਰਾ ਦਿੰਦਾ ਤੇਰੇ ਨਾਲ, ਦੱਸ ਕੀ ਕਰਾਵਾਂ, ਮੂਹਰੇ ਖੜ੍ਹ ਜਾਂਦਾ ਆ ਕੇ। ਹੁਣ ਮੈਂ ਇਹਦੇ ਰੋਟੀਆਂ ਪਕਵਾਵਾਂ, ਇਹ ਬੜਾ ਮਾੜਾ, ਇਹ ਨਹੀਂ ਮੇਰੇ ਆਖੇ ਲੱਗਦਾ। ਕਹਿੰਦਾ ਮੈਂ ਹਜੇ ਵਿਆਹ ਨਹੀਂ ਕਰਾਉਣਾ, ਮੈਂ ਕੰਮ ਕਰਾ ਦੂੰ ਤੇਰੇ ਨਾਲ, ਜਿਹੜਾ ਕਹੇਂਗੀ ਉਹ ਕਰਾਈ ਜਾਇਆ ਕਰੂੰਗਾ। ਕੁੱਲ ਮਿਲਾ ਕੇ ਜੀ ਆਪਣੇ ਗੁਰੂ ਰਾਮਦਾਸ ਨੇ ਬਾਂਹ ਫੜੀ ਹੋਈ ਹੈ। ਆਪਾਂ ਨੂੰ ਮੇਨ ਤਾਂ ਹੁੰਦੀ ਹੈ ਵੀ ਆਪਾਂ ਦੋ ਵਕਤ ਦੀ ਆਪਾਂ ਨੂੰ ਰੋਟੀ ਜੁੜ ਜੇ, ਸੱਤ ਜੁੜ ਜੇ, ਬੱਚੇ ਆਗਿਆਕਾਰੀ ਹੋਣ, ਆਪਦੀ ਜਿਹੜੀ ਸਿਹਤ ਹੈ, ਚਾਹੇ ਮੇਰੀ ਸਿਹਤ ਕਮਜ਼ੋਰ ਹੈ, ਠੀਕ ਹੈ, ਮੈਂ ਕਮਜ਼ੋਰ ਬਹੁਤ ਹਾਂ ਜੀ, ਮੈਥੋਂ ਜ਼ੋਰ ਭਾਰ ਦਾ ਕੰਮ ਨਹੀਂ ਹੁੰਦਾ। ਤੁਸੀਂ ਵੀ ਇਸ ਵਹਿਮ 'ਚੋਂ ਨਿਕਲ ਜਾਓ, ਜਿਹੜਾ ਬੰਦਾ ਬਿਮਾਰ ਹੁੰਦਾ ਉਹ ਤੋਂ ਕੰਮ ਘੱਟ ਹੁੰਦਾ। ਤੁਸੀਂ ਬਹਿ ਕੇ ਇਹੀ ਰੋਈ ਜਾਂਦੇ ਰਹਿੰਦੇ ਹੋ ਵੀ ਹਾਏ ਮੈਥੋਂ ਕੰਮ ਨਹੀਂ ਹੁੰਦਾ, ਮੈਂ ਤਾਂ ਬਿਮਾਰ ਹਾਂ। ਵੀਰੇ, ਜਿਹੜੇ ਬੰਦੇ ਨੇ ਬਾਹਲੀ ਦਵਾਈ ਖਾ ਲਈ ਉਹ ਤੋਂ ਕੰਮ ਨਹੀਂ ਹੁੰਦਾ ਇੰਨਾ, ਉਹ ਕੰਮ ਵਾਲਾ ਕਿੱਥੇ ਰਹਿੰਦਾ? ਹੁਣ ਤੁਸੀਂ ਮੰਨ ਕੇ ਚੱਲੋ ਮੇਰੇ 3 ਆਪਰੇਸ਼ਨ ਹੋਏ ਹੋਏ ਆ, ਚੌਥੀ ਅਲਸਰ ਹੋ ਕੇ ਹਟੀ, ਪੰਜਵਾਂ ਸ਼ੂਗਰ ਹੈ, ਛੇਵਾਂ ਮਾਈਗ੍ਰੇਨ ਸੀ, ਸੱਤਵਾਂ ਸਾਹ ਸੀ, ਵੀ ਕੁਛ ਖਾ ਲੈਂਦੀ ਸੀ ਛੈਂ ਛੈਂ ਹੋਣ ਲੱਗ ਜਾਂਦੀ ਸੀ। ਬਾਕੀ ਸਾਰੇ ਆਪਣੇ ਰੋਗ ਟੁੱਟ ਗਏ ਗੁਰੂ ਦੀ ਕਿਰਪਾ ਨਾਲ, ਇੱਕ ਆਪਾਂ ਨੂੰ ਇਕੱਲਾ ਸ਼ੂਗਰ ਹੈ, ਕਿਰਪਾ ਮਹਾਰਾਜ ਦੀ, ਤੁਰੇ ਫਿਰਦੇ ਆ। ਪਰ ਜੇ ਮੈਂ ਕਹਾਂ ਤੁਹਾਨੂੰ ਮੇਰੇ 'ਚ ਤੰਤ ਵਾਲਾ ਤੰਤ ਨਹੀਂ ਵੀਰੇ, ਟਾਈਮ ਪਾਸ ਕਰਦੀ ਹਾਂ। ਐਂ ਤਾਂ ਹੁਣ ਕੱਦੂ ਦੀ ਸਬਜ਼ੀ ਬਣਾਊਂ ਚੁੱਲ੍ਹੇ 'ਤੇ, ਕੰਮ ਸਾਰਾ ਕਰੂੰਗੀ, ਇਹ ਨਹੀਂ ਹੈਗਾ ਟਲਦੀ ਨਹੀਂ, ਨਾ ਮੈਨੂੰ ਟਲਣਾ ਵਧੀਆ ਲੱਗਦਾ।
ਇਹ ਵੀ ਯੂਨੀ 'ਚੋਂ ਆਇਆ, ਕੱਲ੍ਹ ਨੂੰ ਫੇਰ ਪੇਪਰ ਪੜ੍ਹੀ ਜਾਂਦਾ। ਇਹ ਮੇਰੀ ਮਜਬੂਰੀ ਸਮਝਦਾ ਵਿਚਾਰਾ, ਮੈਂ ਇਹਦੀ ਸਮਝਦੀ ਹਾਂ। ਮਾਂ ਪੁੱਤਾਂ ਅਸੀਂ ਰਲ ਕੇ ਆਪਦਾ ਟਾਈਮ ਪਾਸ ਕਰ ਲੈਂਦੇ ਹਾਂ। ਟਾਈਮ ਪਾਸ ਮੇਰਾ ਤਾਂ ਹੀ ਸੌਖਾ ਹੋ ਰਿਹਾ ਹੈ ਜੀ ਮੈਨੂੰ ਦੀਪੂ ਸਮਝਦਾ। ਜੇ ਮੈਨੂੰ ਦੀਪੂ ਵੀ ਨਾ ਸਮਝੇ, ਸ਼ਾਇਦ ਮੇਰੀ ਤਾਂ ਆਪ ਚੀਕ ਨਿਕਲ ਜੇ, ਕਿਉਂਕਿ ਜਿਵੇਂ ਹੁਣ ਮੈਂ ਭਾਂਡੇ ਇਕੱਠੇ ਕਰੇ, ਉਹਨਾਂ ਨੂੰ ਹੌਲੀ ਹੌਲੀ ਦਮ ਲੈ ਕੇ ਮਾਂਜੂਗੀ। ਭਾਂਡੇ ਮਾਂਜ ਕੇ ਕੱਦੂ ਕੁੱਦੂ ਚੀਰ ਲੂੰਗੀ, ਕਿਉਂਕਿ ਕੱਦੂ ਮੈਨੂੰ ਚੁੱਲ੍ਹੇ ਦਾ ਬਣਿਆ ਸਵਾਦ ਲੱਗਦਾ, ਉਹਨੂੰ ਹੌਲੀ ਹੌਲੀ ਚੁੱਲ੍ਹੇ 'ਤੇ ਬਣਾਊਂ ਕੱਦੂ ਨੂੰ। ਅਤੇ ਐਂ ਕਰਦੀ ਕਰਾਉਂਦੀ ਬਸ ਇਹਨੇ ਦੂਜੀ ਵੀਡੀਓ ਦਾ ਟਾਈਮ ਹੋ ਜੂ ਕੱਪੜੇ ਵਾਲੀ ਦਾ, ਉਹ ਦੀਪੂ ਦੇ ਨਾਲ ਬਣਦੀ ਹੈ, ਕਿਉਂਕਿ ਮੈਂ ਇਕੱਲੀ ਬਣਾ ਨਹੀਂ ਸਕਦੀ। ਹੁਣ ਆਪਾਂ ਚੀਰਦੇ ਹਾਂ ਕੱਦੂ, ਕਿਉਂਕਿ ਵੀਰੇ ਜਿਹੜਾ ਮੇਰੇ ਵਰਗਾ ਰੋਗੀ ਬੰਦਾ ਵਿਚਾਰਾ, ਉਹ ਤਾਂ ਕੱਦੂ ਹੀ ਖਾ ਸਕਦਾ, ਹੋਰ ਕੁਝ ਖਾ ਨਹੀਂ ਸਕਦਾ। ਗਰਮੀ ਗਰਮੀ ਤਾਂ ਵੈਸੇ ਹੀ ਮੇਰਾ ਦੁਆਲਾ ਨਿਕਲਿਆ ਰਹਿੰਦਾ, ਮੈਥੋਂ ਗਰਮੀ ਨਹੀਂ ਝੱਲੀ ਜੀ, ਮੈਂ ਸਰਦੀ ਤਾਂ ਝੱਲ ਲਈ ਹਾਂ, ਗਰਮੀ ਤਾਂ ਮੈਥੋਂ ਬਿਲਕੁਲ ਨਹੀਂ। ਆਲੂ ਬੁਖਾਰੇ ਮੈਂ ਤਾਂ ਖਾਂਦੀ ਹਾਂ ਜੀ, ਇਹ ਠੰਡੇ ਹੁੰਦੇ ਆ। ਬਾਕੀ ਇਹ ਸ਼ੂਗਰ ਦੇ ਮਰੀਜ਼ ਨੂੰ ਬਹੁਤ ਚੰਗੇ ਹੁੰਦੇ ਆ, ਬਹੁਤ, ਕਿਉਂਕਿ ਸ਼ੂਗਰ ਦੇ ਮਰੀਜ਼ ਨੂੰ ਕਬਜ਼ੀ ਹੋਊ ਹੋਊ, ਉਸ ਕਰਕੇ। ਬਾਬਾ ਜਿਹਾ ਆਉਂਦਾ ਸਾਡੀ ਗਲੀ 'ਚ ਵਿਚਾਰਾ ਕੱਦੂ ਵੇਚਣ, ਬੁੜਾ ਜਿਹਾ। ਹੁਣ ਤਾਂ ਮੈਂ ਸਬਜ਼ੀ ਕਿਤੇ ਕਿਤੇ ਬਾਹਰੋਂ ਲਿਆਉਂਦੀ, ਪਰ ਮੈਂ ਉਹ ਤੋਂ ਲੈ ਲੈਂਦੀ ਹਾਂ, ਵਿਚਾਰਾ ਬਜ਼ੁਰਗ ਜਿਹਾ ਵੇਚਦਾ, ਕੋਈ ਮਾੜੀ ਮੋਟੀ ਹੈਲਪ ਹੋ ਜਾਂਦੀ ਜਿੰਨੇ ਜੋਗਰੇ ਆ। ਬਾਕੀ ਜ਼ਿੰਦਗੀ ਹੈ ਜੀ, ਕੱਟੀ ਜਾਣੀ ਹੈ। ਸਾਰੇ ਭੈਣ ਭਰਾਵਾਂ ਨੂੰ ਇਹੀ ਕਹੂੰਗੀ, ਹੌਸਲਾ ਨਾ ਸੁੱਟਿਆ ਕਰੋ, ਜ਼ਿੰਦਗੀ ਦੀ ਜੰਗ ਹੈ, ਜਾਰੀ ਰੱਖੋ, ਕੁਛ ਨਹੀਂ ਹੁੰਦਾ। ਆਹ ਖੜ੍ਹੀ ਹਾਂ ਤੁਹਾਡੇ ਸਾਹਮਣੇ, 15 ਬਿਮਾਰੀਆਂ ਲੈ ਕੇ ਵੀ ਤੁਰੀ ਫਿਰਦੀ ਰਹੀ ਹਾਂ। ਘਰ ਦਾ ਕੰਮ ਚੱਲ ਹੁਣ ਤਾਂ ਸਰ ਜਾਂਦਾ, ਦੀਪੂ ਗੱਭਰੂ ਹੈ, ਬੇਟੀ ਸਾਥ ਦਿੰਦੀ ਆ। ਕਿਸੇ ਦਿਨ ਇਹ ਬਹੁਤ ਛੋਟੇ ਵੀ ਸੀ ਵਿਚਾਰੇ, ਜਦੋਂ ਮੈਂ ਸਾਰਾ ਸਾਰਾ ਕੰਮ ਕਰਦੀ ਸੀ ਘਰ ਦਾ, ਅਤੇ ਨਾਲੇ ਬਿਮਾਰ ਹੁੰਦੀ ਸੀ, ਨਾਲੇ ਖਾਂਦੀ ਕੁਛ ਨਹੀਂ ਸੀ, ਨਾਲੇ ਕੰਮ ਵੀ ਰਿਸਪੋਂਸੀਬਿਲਿਟੀਆਂ ਵੀ ਸਾਂਭਦੀ ਸੀ। ਜਦੋਂ ਵੀਰੇ ਤੁਹਾਡਾ ਕੋਈ ਸਹਾਰਾ ਨਾ ਹੋਵੇ ਨਾ, ਤੁਹਾਨੂੰ ਸਾਰੇ ਕੰਮ ਹੀ ਕਰਨੇ ਪੈਂਦੇ ਆ। ਵੀ ਚੱਲ ਅੱਜ ਤਾਂ ਮੈਂ ਦੀਪੂ ਦੇ ਸਿਰ 'ਤੇ ਪੈ ਜਾਂਦੀ ਹੁੰਦੀ ਹਾਂ ਵੀ ਦੀਪੂ ਕਰ ਲੂਗਾ ਜੇ ਮੈਥੋਂ ਨਹੀਂ ਹੁੰਦਾ, ਹੈ ਨਾ। ਪਰ ਕੋਈ ਟਾਈਮ ਵੀਰੇ ਇਹੋ ਜਿਹਾ ਵੀ ਸੀਗਾ ਵੀ ਸਾਰਾ ਕੰਮ ਮੈਂ ਖੁਦ ਕਰਦੀ ਸੀ, ਬਿਮਾਰ ਹੋ ਕੇ ਸਾਰਾ ਕੰਮ ਆਪਦਾ ਆਪ ਕਰਦੀ ਸੀ।
ਟੈਨਸ਼ਨ ਨਾ ਲਿਆ ਕਰੋ। ਜਿਹੜੇ ਮੇਰੇ ਭੈਣ ਭਰਾ ਕੋਈ ਬਿਮਾਰ ਰਹਿੰਦੇ ਆ, ਹੌਸਲਾ ਰੱਖੋ। ਹੌਸਲੇ ਨਾਲ, ਹੌਸਲੇ ਤੋਂ ਵੱਡੀ ਕੋਈ ਦਵਾਈ ਨਹੀਂ ਹੈਗੀ ਤੁਹਾਡੇ ਲਈ, ਕਿਉਂਕਿ ਜਿੰਨੇ ਤੁਸੀਂ ਹੌਸਲੇ ਨਾਲ ਕੰਮ ਕਰੋਗੇ, ਹੈ ਨਾ, ਉਨੀ ਤੁਸੀਂ ਮਤਲਬ ਕਾਮਯਾਬ ਰਹੋਗੇ ਜ਼ਿੰਦਗੀ 'ਚ। ਜਿੰਨਾ ਤੁਸੀਂ ਦਿਲ ਸੁੱਟੋਗੇ, ਉਨਾ ਹੀ ਜ਼ਿਆਦਾ ਤੁਹਾਨੂੰ ਬਿਮਾਰੀਆਂ ਘੇਰਨੀਆਂ। ਮੈਨੂੰ ਸ਼ੂਗਰ ਆ, ਮੈਂ ਸ਼ੂਗਰ ਦੀ ਕੋਈ ਪਰਵਾਹ ਪਰਵੂਹ ਨਹੀਂ ਕਰਦੀ, ਕਿਉਂਕਿ ਮੇਰੇ ਸਾਰੇ ਬਨੇਜ ਰੱਖਣਾ, ਬਨੇਜ ਆਪਾਂ ਰੱਖੀ ਬੈਠੇ ਹਾਂ। ਐਂ ਕਿਤੇ ਨਾ ਕਿਤੇ ਤਾਂ ਵੀਰੇ ਕੁਛ ਖਾਧਾ ਜਾਂਦਾ, ਪਰ ਮੈਂ ਠੀਕ ਆ ਹਾਂ ਵੀ ਖੰਡ ਵਾਲੀਆਂ ਬਣੀਆਂ ਚੀਜ਼ਾਂ ਤੋਂ ਜ਼ਿਆਦਾ ਹੀ ਨਫ਼ਰਤ ਹੋ ਗਈ ਮੈਨੂੰ। ਵੀ ਆਹ ਰਸਗੁੱਲੇ, ਗੁਲਾਬ ਜਾਮਣਾ ਸਭ ਛੱਡ ਗਏ। ਜੇ ਵਿਆਹ ਵੂਹ ਦੇ ਵਿੱਚ ਕੁਛ ਖਾਣਾ ਹੋਵੇ ਤਾਂ ਇੱਕ ਅੱਧਾ ਬਰਫੀ ਦਾ ਪੀਸ ਖਾ ਲੈਂਦੇ ਮਿੱਠੇ ਦੇ ਤੌਰ 'ਤੇ। ਨਾ ਤਾਂ ਬਰਫੀ ਵਧੀਆ ਹੁੰਦੀ ਹੈ, ਦੁੱਧ ਤੋਂ ਬਣੀ ਹੁੰਦੀ ਹੈ ਨਾ, ਪ੍ਰੋਟੀਨ ਹੁੰਦਾ ਉਹਦੇ 'ਚ। ਇੱਕ ਅੱਧਾ ਪੀਸ ਖਾ ਲੈਂਦੇ ਹਾਂ, ਥੋੜ੍ਹਾ ਬਹੁਤਾ ਕੋਈ ਨਮਕੀਨ ਖਾ ਲੈਂਦੇ ਹਾਂ। ਆਪਦਾ ਟਾਈਮ ਜਿਹਾ ਪਾਸ ਤਾਂ ਕਰੀ ਜਾਂਦੇ ਹਾਂ, ਜਮਾਂ ਨਹੀਂ ਆਪਾਂ ਛੱਡਦੇ ਛੁੱਡਦੇ ਵਿਆਹ 'ਚ। ਐਵੇਂ ਤੁਹਾਡੇ ਕੋਲ ਗੱਪ ਮਾਰ ਗਏ ਵੀ ਹਾਂਜੀ ਮੈਂ ਤਾਂ ਵਿਆਹ 'ਚ ਜਮਾਂ ਛੱਡ ਦਿੰਦੀ ਹਾਂ, ਕੋਈ ਝੂਠ ਨਹੀਂ ਵੱਜਦਾ ਵੀਰੇ, ਖਾ ਲਈਦਾ, ਜੀਅ ਕਰਦਾ ਜਿਉਂਦਿਆਂ ਦਾ। ਉਹ ਵਿਆਹ ਦੇ ਵਿੱਚ ਹੀ ਕਦੇ ਨਾ ਕਦੇ, ਕਿਉਂਕਿ ਵਿਆਹ ਕਿਹੜਾ ਰੋਜ਼ ਆਉਂਦੇ ਆ ਜੀ, ਕਿਹੜਾ ਰੋਜ਼ ਪ੍ਰੋਗਰਾਮ ਆਉਂਦੇ ਆ, ਕਦੇ ਪ੍ਰੋਗਰਾਮ ਆਉਂਦੇ ਆ। ਆਹ ਲਸਣ ਆ ਨਾ ਜਿਹੜੀ, ਤੁਸੀਂ ਇਹ ਗਰਮੀ 'ਚ ਵੀ ਖਾਇਆ ਕਰੋ। ਲਸਣ ਐਂਟੀਬਾਇਓਟਿਕ ਹੁੰਦੀ ਹੈ, ਠੀਕ ਹੈ, ਸਰਦੀ 'ਚ ਆਪਾਂ ਵੱਧ ਪਾ ਲੈਣਾ, ਗਰਮੀ 'ਚ ਘੱਟ ਪਾ ਲਿਆ ਕਰੋ, ਪਰ ਲਸਣ ਨਾ ਛੱਡਿਆ ਕਰੋ ਖਾਣੀ। ਐਂ ਨਾ ਕਹਿ ਦਿਆ ਕਰੋ ਗਰਮੀ ਆ ਗਈ, ਗਰਮੀ 'ਚ ਲਸਣ ਨਹੀਂ ਖਾਣੀ। ਲਸਣ ਤਾਂ ਐਂਟੀਬਾਇਓਟਿਕ ਆ। ਲਸਣ, ਕਾਲੀ ਮਿਰਚ ਅਤੇ ਹਲਦੀ, ਇਹ ਤਾਂ ਬਹੁਤ ਵੱਡੀਆਂ ਦਵਾਈਆਂ ਆਪਣੀ ਰਸੋਈ 'ਚ। ਲਸਣ ਵੀ ਐਂਟੀਬਾਇਓਟਿਕ ਹੁੰਦੀ ਹੈ। ਮਾੜੀ ਮੋਟੀ ਇਨਫੈਕਸ਼ਨ ਤਾਂ ਇਹੀ ਦੂਰ ਕੱਢ ਦਿੰਦੀ ਹੈ। ਕਾਲੀ ਮਿਰਚ ਅਤੇ ਹਲਦੀ, ਮਿਰਚ ਕਾਲੀ, ਮਾੜੀ ਮੋਟੀ ਇਨਫੈਕਸ਼ਨ ਤਾਂ ਇਹੀ ਕੱਢ ਦਿੰਦੇ ਆ। ਜੇ ਖਾਇਆ ਕਰੋਗੇ। ਤੁਸੀਂ ਕਹਿੰਦੇ ਨਾ ਗਰਮੀ ਆ ਗਈ, ਅਸੀਂ ਲਸਣ ਖਾਂਦੇ, ਕਿਉਂ ਗਰਮੀ 'ਚ ਲਸਣ ਕੀ ਕਹਿੰਦੀ ਹੈ? ਕੁਛ ਨਹੀਂ ਕਹਿੰਦੀ ਲਸਣ। ਥੋੜ੍ਹੀ ਘਣੀ ਆਪਦੀ ਲਿਮਟ ਅਨੁਸਾਰ ਪੰਜ ਚਾਰ ਵਿੱਚ ਆਹ ਪਾ ਲਈਆਂ ਕਲੀਆਂ ਜਿਹੀਆਂ। ਖਾਣਾ ਨਾ ਛੱਡਿਆ ਕਰੋ, ਖਾਣਾ ਕੁਛ ਮਾੜਾ ਨਹੀਂ ਹੁੰਦਾ, ਲਿਮਟ 'ਚ ਖਾਣਾ ਚਾਹੀਦਾ, ਜ਼ਰੂਰੀ ਹੈ ਇਹ। ਇਹ ਤਾਂ ਦਵਾਈ ਹੈ। ਸੋ ਹੁਣ ਆਪਾਂ ਬਣਾਵਾਂਗੇ ਜੀ ਕੱਦੂ। ਹੋਰ ਤਾਂ ਵਿਚਾਰੀ ਕੋਲੇ ਕਿਹੜਾ, ਮੇਰੇ ਕੋਲੇ ਪਨੀਰ ਆ, ਕੱਦੂ ਹੀ ਖਾਵਾਂਗੇ ਹੁਣ ਗਰਮੀ ਗਰਮੀ। ਸ਼ਹਿਰ ਵਾਲਿਆਂ ਦਾ ਇਹੀ ਤਾਂ ਪੰਗਾ ਹੁੰਦਾ, ਸ਼ਹਿਰ 'ਚ ਆਪਾਂ ਜਦੋਂ ਰਹਿੰਦੇ ਹਾਂ, ਦੁੱਧ ਦੱਧ ਦੀ ਤਾਂ ਕਮੀ ਹੋ ਹੀ ਜਾਂਦੀ ਹੈ। ਪਿੰਡ 'ਚ ਰਹਿੰਦੇ ਸੀ ਉਦੋਂ ਤਾਂ ਪਤਾ ਹੀ ਨਹੀਂ ਸੀ ਪਨੀਰ ਦੁੱਧ ਹੁੰਦਾ ਕੀ ਹੈ, ਕਿਉਂਕਿ ਪਿੰਡਾਂ 'ਚ ਦੁੱਧ ਆਮ ਹੁੰਦਾ ਜੀ, ਤੁਹਾਨੂੰ ਪਤਾ ਮੈਸਾਂ ਮੂਸਾਂ ਸੂੰਦੀਆਂ ਰਹਿੰਦੀਆਂ। ਆਪਾਂ ਨੇ ਵੀ ਬਹੁਤ ਰੱਖੀਆਂ, ਵਾਧੂ ਦੁੱਧ ਵੇਚਿਆ, ਵਾਧੂ ਮੈਸਾਂ ਰੱਖੀਆਂ। ਲਓ ਜੀ, ਹੁਣ ਆਪਾਂ ਕੱਦੂ ਕੁੱਦੂ ਦੀ ਕਰਦੇ ਹਾਂ ਤਿਆਰੀ ਤੇ ਤੁਸੀਂ ਵੀ ਆਪਣੇ ਕਰੋ ਕੰਮ, ਤੇ ਅਗਲੀ ਵੀਡੀਓ 'ਚ ਆਪਾਂ ਮਿਲਾਂਗੇ ਜੀ ਤੁਹਾਨੂੰ, ਜਿਉਂਦੇ ਰਹੇ ਤਾਂ, ਕਿਉਂਕਿ ਅੱਜ ਕੱਲ੍ਹ ਕੋਈ ਪਤਾ ਨਹੀਂ ਕਦੋਂ ਕਿਸੇ ਨਾਲ ਕੀ ਹੋਣਾ। ਲੈ ਵੀ ਹੁਣ ਅਸੀਂ ਲੈਂਦੇ ਹਾਂ ਮਾਂ ਪੁੱਤ ਤੁਹਾਡੇ ਤੋਂ ਇਜਾਜ਼ਤ। ਸਤਿ ਸ੍ਰੀ ਅਕਾਲ ਜੀ, ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।